ਹਾਂ ਜੀ ਜੀ ਸਰ ਜਿਹੜੀ 56 ਗ੍ਰਾਮ ਹੈ ਰੋਨ ਖੜੀ ਹੈ ਕਿੱਥੋਂ ਖੜੀ ਹੈ ਸਰ ਦੇਖੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੇ ਦੇਸ਼ਾ ਨਿਰਦੇਸ਼ ਅਧੀਨ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਮਾੜੇ ਅੰਸਰਾਂ ਦੇ ਵਿਰਖਲਾਪ ਸਾਡੀ ਲਗਾਤਾਰਤਾ ਦੇ ਵਿੱਚ ਇੱਕ ਮਹਮਾ ਬਿਟੀ ਹੋਈ ਆ ਇਸ ਦੇ ਅਧੀਨ ਹੀ ਸਾਡਾ ਇੱਕ ਸੀਐਸਟਾਫ ਬੰਨ ਵਾਲੇ ਐਸਆਈ ਪਰਮਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਬਸ ਡਾ ਨੇੜੇ ਗਣੇਸ਼ਾ ਵਸਤੀ ਤੋਂ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਔਰ ਪਗੋਪੀ ਨੂੰ ਉਸਤੇ ਕਾਬੂ ਕਰਕੇ ਉਸ ਤੋਂ ਅਸੀਂ 56 ਗ੍ਰਾਮ ਹੈਰਵਨ ਦੀ ਬਰਾਮਦਗੀ ਕੀਤੀ ਆ ਜਿਹੜਾ ਕਿ ਇਹ ਪਹਿਲਾਂ ਤਾਂ ਇਹ ਗੁਰਤੇਗ ਬਾਦਰ ਮੁਹੱਲੇ ਦੇ ਵਿੱਚ ਰਹਿੰਦਾ ਸੀ ਇਹ ਵਾਰ-ਵਾਰ ਸ਼ਹਿਰ ਦੇ ਵਿੱਚ ਮੁਹੱਲੇ ਬਦਲ-ਬਦਲ ਕੇ ਰਹਿ ਰਿਹਾ ਹੁਣ ਇਹ ਪੇਚਾਰ ਬਟੰਡਾ ਦੇ ਵਿੱਚ ਰਹਿ ਰਿਹਾ ਇਹ ਤੇ ਪਹਿਲਾ ਮੁਕਦਮਾ ਹੀ ਸਰਦਿਆ ਹਾਂ ਹਾਂ ਇਹ ਜਿਹੜਾ ਵਿਅਕਤੀ ਆ ਨਸ਼ੇ ਦਾ ਸਹਾਗਰ ਹੈ ਤੇ ਇਹਦੇ ਤੇ ਪਹਿਲਾਂ ਵੀ ਸੱਤ ਵੱਖ-ਵੱਖ ਥਾਣੇ ਸਾਡੇ ਬਟਿੰਡਾ ਜ਼ਿਲ੍ਹੇ ਦੇ ਥਾਣਿਆਂ ਦੇ ਵਿੱਚ 7 ਐਨਡੀਪੀ ਐਕਟ ਦੇ ਅਧੀਨ ਮੁਕੱਦਮੇ ਦਰਜ ਆ ਤੇ ਅਸੀਂ ਇਹਦੀ ਜਿੰਨੇ ਵੀ ਇਹਨੇ ਇਹਨਾਂ ਤੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਆ ਤੇ ਉਹ ਉਸ ਨੂੰ ਅਸੀਂ ਐਨਡੀਪੀ ਐਕਟ ਦੇ ਅਧੀਨ ਦੇ ਅਧੀਨ ਧਰਾਵਾਂ ਦੇਣ ਉਹਨੂੰ ਵੀ ਅਸੀਂ ਫ੍ਰੀਜ਼ ਕਰਵਾ ਰਹੇ ਆ ਤੇ ਬਾਅਦ ਦੇ ਵਿੱਚ ਇਹਦੀ ਲੈਮੀ ਕਰਵਾਈ ਜਾਊਗੀ ਸਰਹਾਨ ਵਾਲੇ ਕਿਥੋਂ ਨੇ ਇਹ ਇਹ ਜਿਹੜਾ ਵਿਅਕਤੀ ਆ ਇਹ ਪਹਿਲਾਂ ਤਾਂ ਗੁਰਤੇਗ ਬਾਦਰ ਮਹੱਲਾ ਗੁਰਤੇਗ ਬਾਦਰ ਬਠਿੰਡਾ ਵਿੱਚ ਰਹਿੰਦਾ ਸੀ ਤੇ ਮਹੱਲੇ ਬਦਲ-ਬਦਲ ਕੇ ਰਹਿਣ ਦਾ ਆਦੀ ਆ ਤੇ ਹੁਣ ਇਹ ਇਹ ਫੇਜ਼ ਨੰਬਰ 4 ਬਠਿੰਡਾ ਦੇ ਵਿੱਚ ਰਹਿ ਰਿਹਾ ਠੀਕ ਆ ਸਰ ਇਹ ਬਸ ਦਿਖਾਵੇ ਦੇ ਤੌਰ ਤੇ ਇਹ ਇਹ ਲੋਕਾਂ ਨੂੰ ਸ਼ੋਅ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਪਰ ਇਹ ਵੇਚਦਾ ਨਸ਼ੇ ਦਾ ਧੰਦਾ ਕਰਦਾ